Sultanpur Lodhi ਦੀ ਪਵਿੱਤਰ ਧਰਤੀ ਜਿੱਥੋਂ ਬਾਣੀ ਦੀ ਸ਼ੁਰੂਆਤ ਹੋਈ, ਇੱਕ ਓੰਕਾਰ ਦੀ ਜਿਹੜੀ ਸ਼ੁਰੂਆਤ ਹੋਈ ਆ ਉਹ ਇਸ ਪਵਿੱਤਰ ਧਰਤੀ ਤੋਂ ਹੋਈ ਹੈ।
ਇਹਨਾਂ ਵੱਟਿਆਂ ਦੇ ਨਾਲ ਹੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਦੇ ਵਿੱਚ ਵਜ਼ਨ ਤੋਲਦੇ ਸੀ।
ਤੇ
ਤੇ ਇਹ ਸਥਾਨ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਉਹ ਤੇਰਾਂ ਤੇਰਾਂ ਤੋਲਦੇ ਸੀ ਨਾ Sultanpur Lodhi, ਅੱਜ ਅਸੀਂ ਉਹ ਸਥਾਨ ਤੇ ਖੜੇ ਆਂਗੇ।
ਹਾਂਜੀ ਹਾਂਜੀ ਮਹਿਤਿਆਣਾ ਸਾਹਿਬ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ Sultanpur Lodhi ਦੀ ਪਵਿੱਤਰ ਧਰਤੀ ਤੇ। ਸਭ ਤੋਂ ਪਹਿਲਾਂ ਉਹ ਸਥਾਨ ਦੇ ਦਰਸ਼ਨ ਕਰਦੇ ਹਾਂ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਤ ਕਰਦੇ ਰਹੇ ਨੇ। ਮੋਦੀਖਾਨੇ ਦੇ ਵਿੱਚ ਨੌਕਰੀ ਕੀਤੀ ਹੈ ਮਹਾਰਾਜ ਨੇ ਕਈ ਸਾਲ, ਤੇ ਉਹ ਜਗ੍ਹਾ ਤੇ ਗੁਰਦੁਆਰਾ ਹੱਟ ਸਾਹਿਬ ਬਣਿਆ ਹੋਇਆ। ਗੁਰੂ ਨਾਨਕ ਪਾਤਸ਼ਾਹ ਮੋਦੀਖਾਨੇ ਦੇ ਵਿੱਚ ਨੌਕਰੀ ਕਰਦੇ ਰਹੇ ਨੇ। ਨਵਾਬ ਦ- ਦੌਲਤ ਖਾਂ ਦਾ ਮੋਦੀਖਾਨਾ ਹੁੰਦਾ ਸੀ ਇਸ ਥਾਂ ਤੇ ਜਿ- ਅਹ ਜਿਸ ਗੁਰੂ ਘਰ ਦੇ ਵਿੱਚ ਖੜੇ ਆ। ਤੇ
ਤੇ ਇਹ ਸਥਾਨ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਉਹ ਤੇਰਾਂ ਤੇਰਾਂ ਤੋਲਦੇ ਸੀ ਨਾ Sultanpur Lodhi, ਅੱਜ ਅਸੀਂ ਉਹ ਸਥਾਨ ਤੇ ਖੜੇ ਆਂਗੇ।
ਹਾਂਜੀ ਹਾਂਜੀ ਹਾਂ, ਜਿੱਥੇ ਆਪਾਂ ਸੁਣਦੇ ਆ ਨਾ ਹਮੇਸ਼ਾ ਕਿ ਗੁਰੂ ਜੀ ਤੇਰਾਂ ਤੇਰਾਂ ਤੋਲਦੇ ਆ, ਤੇ ਉਹ ਉਹ ਪਵਿੱਤਰ ਸਥਾਨ ਆ ਇਹ ਜਿੱਥੇ ਮਹਾਰਾਜ ਤੇਰਾਂ ਤੇਰਾਂ ਤੋਲਦੇ ਰਹੇ ਨੇ, ਝੋਲੀਆਂ ਭਰਦੇ ਰਹੇ ਨੇ ਗਰੀਬਾਂ ਦੀਆਂ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਤੇ ਅੰਦਰ ਤੇ ਨਮਸਕਾਰ ਕਰਦੇ ਹਾਂ ਤੇ ਉਹ ਅ, ਵੱਟਿਆਂ ਦੇ ਵੀ ਦਰਸ਼ਨ ਕਰਦੇ ਹਾਂ ਜਿਹਦੇ ਨਾਲ ਮਹਾਰਾਜ ਇੱਥੇ ਤੇਰਾਂ ਤੇਰਾਂ ਤੋਲਦੇ ਰਹੇ ਨੇ।
ਹਾਂਜੀ।
ਜਦੋਂ ਘਰ ਦੇ ਕੰਮਾਂ 'ਚ ਗੁਰੂ ਨਾਨਕ ਮਹਾਰਾਜ ਦਾ ਮਨ ਨਹੀਂ ਸੀ ਲੱਗਦਾ ਤਾਂ ਭੈਣ ਨਾਨਕੀ ਉਹਨਾਂ ਨੂੰ ਇੱਥੇ ਲਿਆਏ ਆਪਣੇ ਕੋਲ Sultanpur Lodhi. ਅਤੇ ਇੱਥੇ ਉਹਨਾਂ ਦੇ ਭਣੋਈਏ ਜੈ ਰਾਮ ਜੀ ਨੇ ਉਹਨਾਂ ਨੂੰ ਦੌਲਤ ਖਾਂ ਦੇ ਮੋਦੀਖਾਨੇ 'ਚ ਨੌਕਰੀ ਦਵਾਈ ਸੀ। ਅਤੇ ਇਸ ਮੋਦੀਖਾਨੇ ਦੇ ਵਿੱਚ ਫਿਰ ਮਹਾਰਾਜ ਤੇ ਤੋਲ ਕੇ ਦਿੰਦੇ ਰਹੇ ਨੇ, ਤੇਰ੍ਹਾਂ ਤੇਰ੍ਹਾਂ ਤੋਲਦੇ ਰਹੇ ਨੇ। ਅਤੇ ਉਹਨਾਂ ਦੀ ਕਿਸੇ ਨੇ ਉੱਥੇ ਸ਼ਿਕਾਇਤ ਕਰਤੀ ਨਵਾਬ ਕੋਲ ਕਿ ਨਾਨਕ ਤਾਂ ਊਈਂ ਲੋਕਾਂ ਨੂੰ ਲੁਟਾਉਣ ਹੀ ਲੱਗ ਗਿਆ ਸਮਾਨ, ਅਤੇ ਵੀ ਤੈਨੂੰ ਘਾਟਾ ਪੈ ਰਿਹਾ। ਫਿਰ ਜਦੋਂ ਉਹਨਾਂ ਨੂੰ ਤਫਤੀਸ਼ ਕੀਤੀ ਗਈ, ਬੁਲਾਇਆ ਗਿਆ, ਗੁਰਦੁਆਰਾ ਕੋਠੜੀ ਸਾਹਿਬ ਬਣਿਆ ਹੋਇਆ ਹੁਣ ਉੱਥੇ, ਤਾਂ ਜਦੋਂ ਸਾਰੀ ਚੈਕਿੰਗ ਕੀਤੀ ਗਈ ਤਾਂ ਸਮਾਨ ਤਾਂ ਸਾਰਾ ਠੀਕ ਨਿਕਲਿਆ, ਹਿਸਾਬ ਕਿਤਾਬ ਦੇ ਵਿੱਚ ਪੈਸੇ ਵੱਧ ਨਿਕਲੇ, ਘਟੇ ਨਹੀਂ, ਪੈਸੇ ਵੱਧ ਨਿਕਲੇ। ਅਤੇ ਦਰਬਾਰ ਸਾਹਿਬ ਗੁਰਦੁਆਰਾ ਹੱਟ ਸਾਹਿਬ ਵਿਖੇ ਇਹ ਆ ਪੱਥਰ ਸੁਸ਼ੋਭਿਤ ਨੇ, ਜਿਨ੍ਹਾਂ ਦੇ ਨਾਲ ਉਦੋਂ ਵਜ਼ਨ ਦਾ ਵਜ਼ਨ ਦਾ ਕੰਮ ਲਿਆ ਮਹਾਰਾਜ ਨੇ। ਠੀਕ ਹੈ, ਇਹਨਾਂ ਦੇ ਨਾਲ ਤੇਰ੍ਹਾਂ ਤੇਰ੍ਹਾਂ ਤੋਲਿਆ ਜਾਂਦਾ ਸੀ, ਵੱਟਿਆਂ ਦੇ ਨਾਲ। ਦਰਸ਼ਨ ਕਰ ਰਹੇ ਹੋ ਤੁਸੀਂ ਗੁਰਦੁਆਰਾ ਹੱਟ ਸਾਹਿਬ। ਇਸ ਦਰਬਾਰ ਸਾਹਿਬ ਦੀ ਜਗ੍ਹਾ 'ਤੇ ਕਿਸੇ ਵੇਲੇ ਮੋਦੀਖਾਨਾ ਹੁੰਦਾ ਸੀ ਅਤੇ ਉਹ ਆਹ ਤਸਵੀਰ ਦਿਖਾਈ ਗਈ ਹੈ। ਗੁਰੂ ਨਾਨਕ ਪਾਤਸ਼ਾਹ ਤੇਰ੍ਹਾਂ ਤੇਰ੍ਹਾਂ ਤੋਲ ਰਹੇ ਆ ਅਤੇ ਲੋਕਾਂ ਦੀਆਂ ਝੋਲੀਆਂ ਭਰ ਰਹੇ ਨੇ।
ਗੁਰੂ ਨਾਨਕ ਪਾਤਸ਼ਾਹ ਦੀ ਇਹ ਕਿਰਤ ਭੂਮੀ ਤੇ ਗੁਰਦੁਆਰਾ ਬੇਰ ਸਾਹਿਬ, ਪਵਿੱਤਰ ਬੇਰੀ ਦੇ ਦਰਸ਼ਨ ਕਰਾਉਂਦੇ ਆ। ਨਾਲ ਨਾਲ ਇਤਿਹਾਸ ਵੀ ਦੇਖਦੇ ਆਪਾਂ, ਇਤਿਹਾਸ ਤੋਂ ਜਾਣੂ ਹੁੰਦੇ ਆ ਇਸ ਸਥਾਨ ਦੇ, ਤੇ ਨਾਲ ਨਾਲ ਆਪਾਂ ਦਰਸ਼ਨ ਕਰਦੇ ਹਾਂ। ਆ ਜਾਓ।
ਗੁਰਦੁਆਰਾ ਬੇਰ ਸਾਹਿਬ ਬੇਈ ਨਦੀ ਦੇ ਕਿਨਾਰੇ ਬਣਿਆ ਹੋਇਆ। ਉਹ ਪਵਿੱਤਰ ਸਥਾਨ ਹੈ ਜਿੱਥੇ ਮਹਾਰਾਜ ਬੇਈ ਨਦੀ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਤਪ ਕਰਦੇ ਰਹੇ ਨੇ। ਮਹਾਰਾਜ ਦੀ ਇਹ ਤਪ ਭੂਮੀ ਹੈ।
ਐਤਵਾਰ ਕਰਕੇ ਅੱਜ ਰਸ਼ ਕਾਫੀ ਆ, ਤੇ ਜਦੋਂ ਵੀ ਇਹਨਾਂ ਸਥਾਨਾਂ ਦੇ ਦਰਸ਼ਨ ਕਰਨੇ ਹੋਣ, ਕੋਸ਼ਿਸ਼ ਕਰੋ ਕਿ ਐਤਵਾਰ ਤੋਂ ਬਿਨਾਂ ਆਓ।
ਇਹ ਮੇਨ ਦਰਬਾਰ ਸਾਹਿਬ ਆ ਗੁਰਦੁਆਰਾ ਸ੍ਰੀ ਬੇਰ ਸਾਹਿਬ ਦਾ। ਅੱਜ ਐਤਵਾਰ ਹੋਣ ਕਰਕੇ ਰਸ਼ ਕਾਫੀ ਹੈ। ਪਹਿਲਾਂ ਦਰਬਾਰ ਸਾਹਿਬ ਨਮਸਕਾਰ ਕਰਦੇ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਉਸ ਪਵਿੱਤਰ ਬੇਰੀ ਦੇ ਦਰਸ਼ਨ ਕਰਾਉਂਦੇ ਹਾਂ ਔਰ ਬੇਈ ਨਦੀ ਦੇ ਵੀ ਦਰਸ਼ਨ ਕਰਵਾਉਂਦੇ।
Sultanpur Lodhi ਦੀ ਪਵਿੱਤਰ ਧਰਤੀ ਜਿੱਥੋਂ ਬਾਣੀ ਦੀ ਸ਼ੁਰੂਆਤ ਹੋਈ, ਉਹ ਬੇਈ ਨਦੀ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿੱਥੋਂ ਗੁਰੂ ਨਾਨਕ ਮਹਾਰਾਜ ਨੇ ਇਸ਼ਨਾਨ ਕਰਕੇ ਨਿਕਲੇ ਨੇ, ਉਸ ਤਿੰਨ ਦਿਨ ਅਲੋਪ ਰਹੇ ਨੇ। ਅਸੀਂ ਇਤਿਹਾਸ ਪੜ੍ਹਿਆ ਨਾ ਸਾਰਾ, ਆਪਾਂ ਸ਼ੁਰੂ ਤੋਂ ਕਲਾਸਾਂ ਦੇ ਵਿੱਚ ਲੇਖ ਪੜ੍ਹਦੇ ਆਂ ਗੁਰੂ ਨਾਨਕ ਮਹਾਰਾਜ ਦਾ, ਉਹਦੇ 'ਚ ਦਿਖਾਇਆ ਗਿਆ ਕਿ ਤੇਰਾਂ ਤੇਰਾਂ ਤੋਲ ਦੇ ਸੀਗੇ, ਆਪਾਂ ਪੜ੍ਹਿਆ, ਉਹ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਏ ਨੇ। ਤੇ ਇੱਕ ਬੇਈ ਨਦੀ 'ਚ ਇਸ਼ਨਾਨ ਕਰਕੇ ਮਹਾਰਾਜ ਜਦੋਂ ਨਿਕਲੇ ਨੇ ਤਾਂ ਇੱਕ ਓੰਕਾਰ ਦਾ ਜਿਹੜਾ ਸੰਦੇਸ਼ ਆ ਦਿੱਤਾ, ਇੱਕ ਓੰਕਾਰ ਦੀ ਜਿਹੜੀ ਸ਼ੁਰੂਆਤ ਹੋਈ ਆ ਉਹ ਇਸ ਪਵਿੱਤਰ ਧਰਤੀ ਤੋਂ ਹੋਈ ਹੈ, Sultanpur Lodhi ਦੀ ਪਵਿੱਤਰ ਧਰਤੀ ਤੋਂ। ਸੋ ਸਾਡੇ ਕੋਈ ਚੰਗੇ ਕਰਮ ਜਾਗੇ ਆ ਜਿਹੜੇ ਇਸ ਸਥਾਨ ਦੇ ਦਰਸ਼ਨ ਹੋਏ ਨੇ। ਸੋ ਜਿਨ੍ਹਾਂ ਨੇ ਦਰਸ਼ਨ ਨਹੀਂ ਕਰੇ ਉਹ ਬਲੌਗ ਰਾਹੀਂ ਦਰਸ਼ਨ ਕਰ ਰਹੇ ਆ, ਤੇ ਜ਼ਰੂਰ ਇੱਕ ਵਾਰ ਤੁਸੀਂ ਸਰੀਰਕ ਤੌਰ ਤੇ ਵੀ ਇਸ ਸਥਾਨ ਤੇ ਹਾਜ਼ਰੀ ਲਵਾਓ। ਤੇ ਮਹਾਰਾਜ ਨੇ ਇਸ਼ਨਾਨ ਕਰਨ ਤੋਂ ਬਾਅਦ ਜਿਹੜੀ ਦਾਤਾਂ ਨਾਲ ਇੱਥੇ ਗੱਡੀ ਸੀ, ਉਹਦੇ ਤੋਂ ਹੁਣ ਬਹੁਤ ਹਰਿਆ ਭਰਿਆ ਦਰਖਤ ਫੁੱਟਾਇਆ ਸੀ, ਬੇਰੀ ਬਣ ਗਈ ਸੀ ਉਹ, ਠੀਕ ਹੈ। ਇਸੇ ਉਹਦੇ ਨਾਂ ਤੇ ਗੁਰਦੁਆਰਾ ਇਹ ਬੇਰ ਸਾਹਿਬ ਹੈ ਜਿਹੜਾ,
ਰੱਖਿਆ ਗਿਆ। ਸੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹ ਬੇਰੀ ਦੇ ਵੀ ਤੇ ਪਵਿੱਤਰ ਬੇਈ ਨਦੀ ਦੇ ਵੀ।
ਚਲੋ ਧੁੱਪ ਬਹੁਤ ਜ਼ਿਆਦਾ ਕੀ ਝਾਕਿਆ ਨਹੀਂ ਜਾ ਰਿਹਾ।
ਹੂੰ ਹਾਂ, ਧੁੱਪ ਤੇਜ਼ ਆ ਜੇ, ਨਾਲੇ ਪਹਿਲਾਂ ਬਹੁਤ ਸੁਬਾਹ ਸੁਬਾਹ ਠੰਡੀ ਹਵਾ ਚੱਲ ਰਹੀ ਸੀ ਬਹੁਤ। ਤੇ ਲਓ ਜੀ, ਆਪਾਂ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਸਾਹਮਣੇ। ਦਰਸ਼ਨ ਕਰੋ ਉਸ ਬੇਰੀ ਦੇ। ਤੇ ਇੱਥੋਂ ਸੰਗਤਾਂ ਹੱਥ ਲਾ ਲਾ ਕੇ ਵਾਰ-ਵਾਰ ਤੇ ਕਈ ਵਾਰੀ ਪੱਤੇ ਵੀ ਝਾੜ ਦਿੰਦੇ ਸੀ ਟਾਹਣੀਆਂ ਨੂੰ, ਕੋਈ ਨੁਕਸਾਨ ਨਾ ਪਹੁੰਚੇ ਇਸ ਕਰਕੇ ਇਸ ਚੀਜ਼ ਦਾ ਜਿਹੜਾ ਕਵਰ ਚੜਾਇਆ ਗਿਆ ਤੇ ਇਹਨੂੰ ਸਪੋਰਟ ਲਾ ਕੇ ਹੇਠਾਂ ਗਿਰਨ ਤੋਂ ਬਚਾਇਆ ਗਿਆ ਕਿ ਕਿਉਂਕਿ ਅੱਗੇ ਵੱਧਦੀ ਜਾ ਰਹੀ ਹੈ ਨਾ, ਤਾਂ ਕਰਕੇ ਟੁੱਟੇ ਨਾ, ਕੋਈ ਨੁਕਸਾਨ ਨਾ ਪਹੁੰਚੇ ਇਸ, ਇਸ ਇਤਿਹਾਸਕ ਬੇਰੀ ਨੂੰ। ਆਜੋ ਭੋਰਾ ਸਾਹਿਬ 'ਚ ਚੱਲਦੇ ਹਾਂ। ਭੋਰਾ ਸਾਹਿਬ ਬਣਿਆ ਹੋਇਆ, ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਭੋਰਾ ਸਾਹਿਬ ਨੂੰ ਜਾਣ ਦਾ ਰਸਤਾ ਤੇ ਮਹਾਰਾਜ ਨੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਇਸ ਸਥਾਨ ਤੇ ਤਪ ਕੀਤਾ ਤੇ ਬੇਈ ਨਦੀ 'ਚ ਇਸ਼ਨਾਨ ਕਰਕੇ ਮਹਾਰਾਜ ਹਰ ਰੋਜ਼ ਇਸ ਸਥਾਨ ਤੇ ਤਪ ਕਰਦੇ ਸੀਗੇ। ਤੇ ਉਹ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਭੋਰਾ ਸਾਹਿਬ ਬਣਿਆ ਹੋਇਆ।
ਜਿੱਥੇ ਥੜਾ ਸਾਹਿਬ ਬਣਿਆ ਹੋਇਆ, ਇਸ ਸਥਾਨ 'ਤੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਭਗਤੀ ਕਰਦੇ ਰਹੇ ਨੇ। ਮੇਨ ਦਰਬਾਰ ਸਾਹਿਬ ਦੇ ਥੱਲੇ ਬਣਿਆ ਹੋਇਆ ਹੈ ਭੋਰਾ ਸਾਹਿਬ।
ਉਹੀ ਬੇਈ ਨਦੀ ਹੈ ਇਹ, ਜਿਹਦੀ ਅਸੀਂ ਸਕੂਲ 'ਚ ਲੇਖ ਪੜ੍ਹਦੇ ਹੁੰਦੇ ਕਿ ਮਹਾਰਾਜ ਬੇਈ ਨਦੀ ਦੇ ਵਿੱਚ ਡੁੱਬ ਗਏ ਸੀ, ਪਿੰਡ 'ਚ ਰੌਲਾ ਪੈ ਗਿਆ ਸੀ ਕਿ ਬੇਬੇ ਨਾਨਕੀ ਨੂੰ ਜਾ ਜਾ ਕਹਿਣ ਲੱਗ ਗਈਆਂ ਸੀ ਕੁੜੀਆਂ ਕਿ ਤੇਰਾ ਵੀਰ ਤਾਂ ਡੁੱਬ ਗਿਆ। ਇਸ ਬੇਈ ਨਦੀ ਦੇ ਵਿੱਚੋਂ ਮਹਾਰਾਜ ਤਿੰਨ ਦਿਨ ਬਾਅਦ ਨਿਕਲੇ ਸੀਗੇ।
ਕਿੰਨੀ ਵੱਡੀ
ਤਿੰਨ ਦਿਨ ਬਾਅਦ ਇਸ ਬੇਈ ਨਦੀ ਚੋਂ ਪ੍ਰਗਟ ਹੋਏ ਨੇ ਮਹਾਰਾਜ ਤੇ ਇੱਥੇ ਹੀ ਫਿਰ ਉਹਨਾਂ ਨੇ ਉਪਦੇਸ਼ ਦਿੱਤਾ ਇੱਕ ਓੰਕਾਰ ਦਾ।
ਨਦੀ ਬਹੁਤ ਵੱਡੀ। ਹਾਂਜੀ।
ਠੀਕ ਹੈ, ਇਹ ਉਹ ਪਵਿੱਤਰ ਧਰਤੀ ਹੈ ਤੇ ਉਹ ਨਦੀ ਹੈ ਇਹ। ਸੰਤ ਸੀਚੇਵਾਲ ਜੀ ਨੇ ਇਸ ਨਦੀ ਦੀ ਸਫਾਈ ਕਰਵਾਈ ਸੀਗੀ ਤੇ ਇਹ ਇਹ ਸਰੋਵਰ ਨਹੀਂ ਹੈ, ਇਹ ਨਦੀ ਹੈ। ਠੀਕ ਹੈ, ਸਰੋਵਰ ਪਰਲੀ ਸਾਈਡ ਆ, ਜਿਹੜੀ ਸੰਗਤ ਨੇ ਨਹੀਂ ਦਰਸ਼ਨ ਕੀਤੇ ਕਈ ਵਾਰੀ ਭੁਲੇਖਾ ਲੱਗ ਜਾਂਦਾ। ਕਾਲੀ ਬੇਈ ਕਹਿਣ ਲੱਗ ਗਏ ਸੀ ਇਹਨੂੰ, ਇੰਨੀ ਖਰਾਬ ਹੋ ਗਈ ਸੀ ਇਹ। ਤੇ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਵਾਲਿਆਂ ਨੇ ਫਿਰ ਇਸ ਨਦੀ ਦੀ ਕਾਰ ਸੇਵਾ ਜਿਹੜੀ ਆਰੰਭ ਕਰਾਈ ਸੀ। ਆ ਦੇਖੋ, ਉਹਨਾਂ ਦਾ ਬੋਰਡ ਵੀ ਲੱਗਿਆ ਹੋਇਆ, ਸੰਤ ਬਲਵੀਰ ਸਿੰਘ ਜੀ ਸੀਚੇਵਾਲ। ਤੇ ਵਾਤਾਵਰਨ ਪ੍ਰੇਮੀ ਹੈ, ਤੁਹਾਨੂੰ ਪਤਾ। ਤੇ ਸਾਡਾ ਵੀ ਖਿਆਲ ਮਤਲਬ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ
ਕਿ ਇਹ ਜਿਹੜੇ ਮਹਾਰਾਜ ਨੇ ਸਾਨੂੰ, ਕੁਦਰਤ ਨੇ ਸਾਨੂੰ ਇਹ ਦਾਤਾਂ ਦਿੱਤੀਆਂ ਨੇ, ਇਹਨਾਂ ਨੂੰ ਸੰਭਾਲ ਕੇ ਰੱਖੀਏ। ਜਿਨ੍ਹਾਂ ਨੂੰ ਸਾਫ਼ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਹਨਾਂ ਦੇ ਵਿੱਚ ਗੰਦ ਨਾ ਪਾਈਏ, ਹੈ ਨਾ। ਇੰਨਾ ਕੁ ਯੋਗਦਾਨ ਅਸੀਂ ਜ਼ਰੂਰ ਦਈਏ ਕਿ ਅਸੀਂ ਇਹਨਾਂ ਦੇ ਵਿੱਚ ਕੋਈ ਗੰਦ ਮੰਦ ਨਾ ਛੱਟੀਏ।
ਸੋ ਇਹ ਸੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਅਤੇ ਗੁਰਦੁਆਰਾ ਸ੍ਰੀ ਹੱਟ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ। ਅਗਲੀ ਵਾਰੀ ਮਿਲਦੇ ਹਾਂ ਆਪਾਂ ਕਿਸੇ ਨਵੇਂ ਬਲੌਗ ਦੇ ਵਿੱਚ ਨਵੀਂ ਇਤਿਹਾਸਕ ਜਗ੍ਹਾ ਨੂੰ ਲੈ ਕੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਥੇ ਤੱਕ ਤੁਹਾਡਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।